ਅਜੇ ਨਹੀਂ, ਅਜੇ ਨਹੀਂ। ਉਹ ਮਿੱਠਾ ਕਰਾਉਂਦੇ ਹੋਏ ਤੇ ਸਰੋਪੇ ਪਿੰਡ ਵਾਸੀ ਪਾਉਂਦੇ ਹੋਏ ਸਰਪੰਚ। ਦੇਖ ਸਕਦੇ ਹੋ ਤਸਵੀਰਾਂ, ਚਮਕੌਰ ਸਾਹਿਬ ਮੂੰਹ ਮਿੱਠਾ ਕਰਾਉਂਦੇ ਹੋਏ ਲਾਈਵ ਤਸਵੀਰਾਂ। ਉਹ ਪੰਚਾਂ ਦੇ ਵੀ ਪਾ ਦਿਓ ਬਾਕੀ।
ਪੰਚਾਂ ਦੇ ਪਾ ਦੋ।
ਪੰਚਾਂ ਦੇ ਵੀ ਪਾ ਦਿਓ। ਇੱਥੇ ਖੜ ਜਾ।
ਇੱਕ ਇੱਕ ਮਿੰਟ, ਇੱਥੇ ਖੜ ਜਾ। ਆੜੀ ਇੱਥੇ ਨੂੰ ਹੋ ਜਾ ਨੇੜੇ।
ਸਾਰੇ ਇਕੱਠੇ ਹੋ ਜਾਓ। ਇਕੱਠੇ ਹੋ ਜਾਓ ਸਰ, ਥੋੜਾ ਜਿਹਾ ਇੱਧਰ ਹੋ ਜਾਓ ਤੁਸੀਂ ਸਾਰੇ, ਇਕੱਠੇ ਹੋ ਜਾਈਏ। ਇੱਥੇ ਨੂੰ ਹੋ ਜਾਓ ਸਰਪੰਚ ਸਾਹਿਬ, ਉਰੇ ਆ ਜਾਓ। ਬਸ ਇੱਥੇ ਨੂੰ ਆ ਜਾਓ, ਇੱਥੇ ਨੂੰ ਹੋ ਜਾਓ ਸਾਰੇ। ਬਸ ਇੱਕ ਮਿੰਟ ਬਈ, ਇੱਕ ਇੱਕ ਮਿੰਟ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਆ ਮੈਕ ਮੂੰਹ ਕੋਲ ਕਰ ਲਈ।
ਲਾਏ ਦਿੰਨਾ ਉਰੇ।
ਨਹੀਂ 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 ਲਾਉਣੀ ਨਹੀਂ ਤੂੰ। ਸਰਪੰਚ ਸਾਹਿਬ, ਅੱਜ ਨਵੀਂ ਜ਼ਿੰਮੇਵਾਰੀ ਮਿਲੀ ਹੈ ਤੁਹਾਨੂੰ, ਸਮੂਹ ਪਿੰਡ ਦੇ ਸਰਬਸੰਮਤੀ ਨਾਲ ਕਿਸੇ ਨੇ ਕਾਗਜ਼ ਨਹੀਂ ਭਰੇ, ਸਰਪੰਚ ਬਣਿਆ।
ਚੰਗਾ ਲੱਗਦਾ।
ਇਹ ਜ਼ਿੰਮੇਵਾਰੀ ਤੁਸੀਂ ਕਿਵੇਂ ਨਿਭਾਓਗੇ?
ਮੈਂ ਸਭ ਤੋਂ ਪਹਿਲਾਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਤੇ ਮੈਂ ਤਨਦੇਹੀ ਨਾਲ ਆਪਣੇ ਜੋ ਵੀ ਕਾਰਜ ਆ ਪਿੰਡ ਦੇ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਦਮ ਨਾਲ ਕਦਮ ਲਾ ਕੇ ਚੱਲੂੰਗਾ। ਜੋ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਇਹਨੂੰ ਮੈਂ ਪੂਰੀ ਤਰ੍ਹਾਂ ਨਿਭਾਊਂਗਾ ਤਨਦੇਹੀ ਨਾਲ।
ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕਰੇਗੇ?
ਬਿਲਕੁਲ ਜੀ, ਪੱਖਪਾਤ ਅਸੀਂ ਖਤਮ ਕਰਿਆ ਤੇ ਅੱਗੇ ਵੀ ਕਰਨਾ ਨਹੀਂ। ਕੋਈ ਵੀ ਮੇਰਾ ਵੀਰ ਕਿਸੇ ਨੂੰ ਵੀ ਕੋਈ ਮਾੜੀ ਚੰਗੀ ਗੱਲ ਨਹੀਂ।
ਠੀਕ ਹੈ, ਫੋਟੋ। ਹਾਂਜੀ ਵੀਰ, ਆ ਜਾ ਵੀ। ਚਮਕੌਰ ਸਾਹਿਬ ਬਲਾਕ ਦੀ ਸਰਪੰਚੀ ਹੋਈ ਆ ਸੰਮਤੀ ਗੱਲ ਵੈਸੇ ਕਈ ਹੋ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ ਪਿੰਡ ਦਾ ਜਿਹੜਾ ਆਪਸੀ ਭਾਈਚਾਰਾ ਉਹ ਕਾਇਮ ਰੱਖਦੇ ਹੋਏ ਇਸ ਨੌਜਵਾਨ ਤੇ ਪਰਮਜੀਤ ਸਿੰਘ ਪੰਮਾ, ਜਿਹਦੇ ਬਾਰੇ ਪਿੰਡ 'ਚ ਆਮ ਚਰਚਾ ਕਿ ਇਹ ਹਰੇਕ ਦੇ ਕੰਮ ਆਉਂਦਾ ਹੈ, ਅਜਿਹੇ ਅਗਾਹ ਵਧੂ ਨੌਜਵਾਨ ਨੂੰ ਆਪਣੇ ਪਿੰਡ ਦਾ ਹੀ ਮੋਹਤਬਾਰੀ ਦਿੱਤੀ ਆ, ਆਗੂ ਚੁਣਿਆ ਹੈ, ਤੇ ਹੁਣ ਇਹਦੇ ਪਰ ਜ਼ਿੰਮੇਵਾਰੀ ਹੋ ਗਈ ਕਿ ਇਹਨੇ ਪਿੰਡ ਨੂੰ ਆਪਣੇ ਨੂੰ ਕਿੱਥੇ ਤੱਕ ਵਿਕਾਸ ਤੱਕ ਲਿਜਾਣਾ ਇਹਨੇ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਦੀ ਜਿਹੜੀ ਮਿਸਾਲ ਪੇਸ਼ ਕਰੀ ਆ, ਤੇ ਜਿਹੜੇ ਇਹਨਾਂ ਦੇ ਮਨਮੁਟਾਵ ਤੇ ਸਰਬਸੰਮਤੀ ਨਾਲ ਉਹ ਵੀ ਖਤਮ ਹੋ ਗਏ। ਨਹੀਂ ਤਾਂ ਇਹ ਹੁੰਦਾ ਵੋਟਾਂ ਗੱਲ ਜਿਹੜੇ ਆਪਸੀ ਕੜੱਤਣਬਾਜ਼ੀ ਪੈਦਾ ਹੋ ਜਾਂਦੀ ਆ, ਉਹ ਅਗਲੀਆਂ ਵੋਟਾਂ ਤੱਕ ਚੱਲੀ ਜਾਂਦੀ ਹੈ, ਵਿੱਚ ਨੂੰ ਕੋਈ ਹੋਰ ਵੋਟਾਂ ਆ ਜਾਂਦੀਆਂ, ਫਿਰ ਉਹ ਕੜੱਤਣਬਾਜ਼ੀ ਚੱਲ ਪੈਂਦੀ ਆ। ਸੋ ਬਹੁਤ ਬਹੁਤ ਧੰਨਵਾਦ ਆ ਸਾਰੇ ਪਿੰਡ ਵਾਸੀਆਂ ਦਾ ਤੇ ਇਹਨਾਂ ਨੂੰ ਵੀ ਤੇ ਇਹਨਾਂ ਦੀ ਸਾਰੀ ਪੰਚਾਇਤ ਨੂੰ ਸ਼ੁਭ ਕਾਮਨਾਵਾਂ ਨੇ ਕਿ ਇਹ ਪਿੰਡ ਦੇ ਵਿਕਾਸ ਦੇ ਵਿੱਚ ਮੋਹਰੀ ਹੋਣਗੇ ਤੇ ਆਪਣੇ ਪਿੰਡ ਨੂੰ ਬਲਾਕ ਵਿੱਚੋਂ ਇੱਕ ਨੰਬਰ ਤੇ ਲੈ ਕੇ ਜਾਣਗੇ ਵਿਕਾਸ ਪੱਖੋਂ।
ਵੱਡੋ ਲੰਡੂ ਜੀ, ਵੱਢ ਦੋ। ਇਹ ਸਨ ਸਰਪੰਚ ਪਰਮਜੀਤ ਸਿੰਘ ਨੂੰ ਮੂੰਹ ਮਿੱਠਾ ਕਰਾਉਂਦੇ ਹੋਏ ਤੇ ਲੱਡੂ ਜੋ ਕਿ ਪਿੰਡ ਦੇ ਵਿੱਚ ਵੰਡਦੇ ਹੋਏ। ਪਿੰਡ ਦੇ ਵਿੱਚ ਨੌਜਵਾਨਾਂ ਵੱਲੋਂ ਇਹ ਸਰਬਸੰਮਤੀ ਦੇ ਬਾਅਦ
ਜਿਹੜੀਆਂ ਦੋ ਤਿੰਨ ਬੀਬੀਆਂ ਨਾਲ
ਨਵੀਂ ਕੋਈ ਲੱਡੂਆਂ ਬੀਬੀਆਂ ਦੇ ਹਾਰ ਪਾ ਦਿਓ। ਬੀਬੀਆਂ ਵੀ ਪੰਚ ਚੁਣੀਆਂ ਗਈਆਂ, ਮੈਂਬਰ ਪੰਚਾਇਤ ਬੀਬੀਆਂ ਵੀ ਬਣੀਆਂ ਨੇ। ਆਈ ਤਸਵੀਰਾਂ, ਬੀਬੀਆਂ ਵੀ ਪੰਚਾਇਤ ਮੈਂਬਰ ਚੁਣੀਆਂ, ਉਹਨਾਂ ਨੂੰ ਵੀ ਲੱਡੂ ਵੰਡਦੇ ਹੋਏ ਦੇਖ ਸਕਦੇ ਹੋ ਤਸਵੀਰਾਂ। ਮੈਂਬਰ ਪੰਚਾਇਤ ਬੀਬੀਆਂ ਬਣੀਆਂ ਨੇ ਤੇ ਉਹਨਾਂ ਨੂੰ ਵੀ ਜੋ ਕਿ ਮੂੰਹ ਮਿੱਠਾ ਕਰਾਉਂਦੇ ਹੋਏ ਲਾਈਵ ਤਸਵੀਰਾਂ। ਸਮੂਹ ਪੰਚਾਇਤ ਨੂੰ ਨਾਲ ਖੜਾ ਲਓ, ਪੰਚਾਇਤ ਨੂੰ ਨਾਲ ਖੜਾ ਲਾ ਸਾਰੀ ਨੂੰ, ਸਾਰੀ ਪੰਚਾਇਤ, ਸਾਰੀ ਪੰਚਾਇਤ ਸਰਬਸੰਮਤੀ ਨਾਲ ਪੰਚਾਇਤ ਜੋ ਕਿ ਚੁਣੀ ਗਈ ਹੈ, ਉਹਨਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਪਿੰਡ ਦੇ ਵਿੱਚ ਬੱਚੇ, ਬਜ਼ੁਰਗ ਸਾਰੇ ਪਹੁੰਚੇ ਹੋਏ ਨੇ। ਖੁਸ਼ੀ ਦਾ ਮਾਹੌਲ ਹੈ। ਸਮੂਹ ਪਿੰਡ ਨਿਵਾਸੀ, ਪੰਚਾਇਤ ਮੈਂਬਰ ਤੇ ਸਮੂਹ ਪੰਚਾਇਤ, ਜਿਨ੍ਹਾਂ ਵਿੱਚ ਬੀਬੀਆਂ, ਸੱਤ ਪੰਚਾਇਤ ਮੈਂਬਰ। ਫੋਟੋ ਖਿੱਚ ਲਓ, ਮੇਰੇ ਕੋਲ ਵੀਡੀਓ ਉਹਨਾਂ ਪੰਚ ਨੂੰ ਅੱਗੇ ਕਰ ਮੈਂਬਰ।